ਤੇ ਭਾਜੀ, ਜਦੋਂ ਤੁਸੀਂ ਟਰੱਕ ਦੇਖਿਆ ਸੀ, ਤੁਸੀਂ ਬਿਨਾਂ ਟਰੱਕ ਦੇਖੇ ਲਿਆ ਸੀ।
ਹਾਂਜੀ।
ਪਰ ਜਦੋਂ ਤੁਸੀਂ ਟਰੱਕ ਦੇਖਿਆ, ਰੈਡੀ ਨਹੀਂ ਸੀਗਾ।
ਹਾਂਜੀ।
ਤੁਸੀਂ ਡਰ ਗਏ ਸੀ।
ਹਾਂਜੀ।
ਏਦਾਂ ਹੀ ਨਾ?
ਏਦਾਂ ਹੀ।
ਉਹ ਤੁਸੀਂ ਦੱਸੋ, ਤੁਸੀਂ ਡਰ ਕਿਉਂ ਗਏ ਸੀ?
ਕਿ Trucking ਮਾਰਕੀਟ 'ਚ ਜਿਹੜੇ ਹਾਲ ਹਾਲਾਤ ਇਸ ਵੇਲੇ ਚੱਲ ਰਹੇ ਨੇ, ਇੱਥੇ ਯੂਜ਼ਡ ਇਕਵਿਪਮੈਂਟ ਦੇ ਪ੍ਰਾਈਸਿਸ ਨੇ ਜਿਹੜੇ, ਉਸ ਬਾਰੇ ਕੋਈ ਚਾਨਣ ਪਾਓ, ਕੋਈ ਖੈਰ ਖਬਰ ਦਵੋ।
ਇਸ ਵੀਕ ਤੇ ਪਿਛਲੇ ਵੀਕ ਥੋੜਾ ਜਿਹਾ ਕੰਮ ਡਾਊਨ ਹੈ, ਚੰਗਾ ਭਲਾ ਉੱਤੇ ਜਾ ਰਿਹਾ ਸੀ। ਤੇ ਅੱਜਕੱਲ ਹਾਲਾਤ ਇਸ ਤਰ੍ਹਾਂ ਨੇ ਕਿ ਦੋ ਦੋ ਵੀਕ ਡਰਾਈਵਰੀ ਕਰਾ ਕੇ ਬਾਅਦ ਚ ਪੈਸੇ ਪੇ ਨਹੀਂ ਕਰਦੇ। ਲੋਕਾਂ ਨੇ ਟਰੱਕ ਲਏ, ਯੂਜ਼ਡ ਟਰੱਕ ਲਏ, ਨਏ ਟਰੱਕ ਲਏ, ਆਪਣੇ ਆਪ ਨੂੰ ਐਕਸਪੋਜ਼ ਕੀਤਾ, ਚਾਂਸ ਲਿਆ ਤੇ end of the day they are doing very good or they are doing good.
किया। पहले में तो एक साल की वारंटी थी, इस वाले में तो दो साल की वारंटी है जी। बाकी बहुत अच्छा एक्सपीरियंस रहा मेरा, काफ़ी मदद करते हैं U S A truck sale और अच्छी सर्विस है बहुत ज़्यादा।
तो तीसरा ट्रक लोगे तो तीसरे में तीन साल की तो वारंटी होती नहीं, उसमें क्या करेंगे?
उसमें तो आपने करना जो कुछ करना है जी।
ਮਹਿੰਗਾ ਹੀ ਹੋਇਆ ਨਾ, ਦੇਖੋ ਲੱਖ ਡਾਲਰ ਦਾ ਹੋ ਗਿਆ।
ਜੀ ਜੀ ਬਿਲਕੁਲ ਜੀ।
ਤੇ ਥੋੜਾ ਜਿਹਾ ਦੱਸੋ ਕਿ ਤੁਸੀਂ ਇੰਨੀ ਜਲਦੀ ਕਿਉਂ ਇਦਾਂ ਛੇ ਮਹੀਨੇ ਬਾਅਦ ਹੀ ਤੁਸੀਂ ਡਿਸਾਈਡ ਕਰ ਲਿਆ, ਸੱਤ ਮਹੀਨੇ ਬਾਅਦ ਤੁਸੀਂ ਲੈਣਾ ਲੈਣਾ?
Punjabi Radio U S A ਦੇਖ ਰਹੇ ਔਰ ਸੁਣ ਰਹੇ ਸਭ ਸਤਿਕਾਰਯੋਗ ਸਰੋਤਿਆਂ ਦੀ ਸੇਵਾ 'ਚ ਮਸੂਦ ਮੱਲੀ ਸਟੂਡੀਓ ਐਂਡ ਤੋਂ ਬੜਾ ਅਦਬ ਭਰਿਆ ਨਿੱਘਾ ਜਿਹਾ ਦੋਵੇਂ ਹੱਥ ਜੋੜ ਕੇ ਸਲਾਮ, ਆਦਾਬ ਔਰ ਸਤਿ ਸ੍ਰੀ ਅਕਾਲ ਕਹਿੰਦਾ ਹੈ। ਅੱਜ ਵੀ ਜੀ ਅਸੀਂ ਆਪਣੇ ਸਟੂਡੀਓ 'ਚ ਗੱਲਬਾਤ ਵਾਸਤੇ ਰੂਬਰੂ ਕਰ ਲਿਆ ਹੈ, ਘੇਰ ਲਿਆ ਹੈ, ਬਲਕਿ ਇਦਾਂ ਮੈਨੂੰ ਕਹਿਣਾ ਚਾਹੀਦਾ ਹੈ ਕਿ ਸਾਰੇ ਕੰਮ ਛੁਡਾ ਕੇ ਸਿਰਫ ਤੁਹਾਡੇ ਵਾਸਤੇ ਕਟਹਿਰੇ 'ਚ ਖੜਾ ਕਰ ਲਿਆ U S A truck sales ਵਾਲੇ ਜਨਾਬ ਸੈਯਦ ਅਰਮਗਾਮ ਅਲੀ ਜੀ ਨੂੰ। ਸੈਯਦ ਅਰਮਗਾਮ ਅਲੀ ਜੀ, ਇਹ ਜਿਹੜਾ ਇੱਕ ਮੁਹੱਬਤ ਪਿਆਰ ਦਾਅਵਾ ਹੈ ਜਿਹਦੇ ਨਾਲ ਅਸੀਂ ਬਥੇਰਾ ਕੁਝ ਤੁਹਾਨੂੰ ਕਹਿ ਜਾਂਦੇ ਹਾਂ, ਪਹਿਲਾਂ ਤੇ ਇਹ ਕਬੂਲ ਕਰੋ, ਦੂਜਾ ਜੀ ਆਇਆਂ ਨੂੰ, ਸਵਾਗਤ ਹੈ ਆਪ ਜੀ ਦਾ।
ਸਤਿ ਸ਼੍ਰੀ ਅਕਾਲ ਜੀ, ਨਮਸਤੇ, ਅਸਲਾਮ ਅਲੈਕੁਮ ਸਭ ਨੂੰ।
ਵਾਲੇਕੁਮ ਸਲਾਮ ਜੀ, ਸਭ ਵੱਲੋਂ ਸਲਾਮ, ਆਦਾਬ, ਨਮਸਤੇ ਹੈ। ਔਰ ਮੇਰੀ ਇਸ ਗੱਲਬਾਤ ਦੇ ਨਾਲ ਮੈਨੂੰ ਪੂਰਾ ਯਕੀਨ ਹੈ ਕਿ ਤੁਹਾਡੇ ਜਿਹੜੇ ਚਾਹਤਕਾਰ ਨੇ ਉਹ ਕਮ ਸ ਕਮ ਥੋੜੇ ਜਿਹੇ ਐਕਟਿਵ ਜ਼ਰੂਰ ਹੁੰਦੇ ਹੋਣਗੇ, ਔਰ ਬਾਕੀ ਤੇ ਜਿਹੜੇ ਕਮੈਂਟ ਪੜ੍ਹੀਦੇ ਨੇ ਉੱਥੇ ਤੁਹਾਡੀ ਫੈਨ ਕਮਿਊਨਿਟੀ ਦਾ ਅੰਦਾਜ਼ਾ ਹੁੰਦਾ ਹੈ। ਅ, ਅੱਜ ਦੇ ਅ, ਪਹਿਲੇ ਸਵਾਲ ਵੱਲ ਆਵਾਂਗਾ ਮੈਂ ਸ਼ਾਹ ਸਾਹਿਬ, ਔਰ ਮੈਂ ਸੈਯਦ ਅਰਮਗਾਮ ਅਲੀ ਜੀ ਇਹ ਪੁੱਛਣਾ ਚਾਹਾਂਗਾ ਕਿ Trucking ਮਾਰਕੀਟ 'ਚ ਜਿਹੜੇ ਹਾਲ ਹਾਲਾਤ ਇਸ ਵੇਲੇ ਚੱਲ ਰਹੇ ਨੇ, ਕੋਈ ਢਕੀ ਛੁਪੀ ਗੱਲ ਨਹੀਂ ਗੀ, ਇੱਥੇ ਯੂਜ਼ਡ ਇਕਵਿਪਮੈਂਟ ਦੇ ਪ੍ਰਾਈਸਿਸ ਨੇ ਜਿਹੜੇ, ਉਸ ਬਾਰੇ ਕੋਈ ਚਾਨਣ ਪਾਓ, ਕੋਈ ਖੈਰ ਖਬਰ ਦਵੋ।
ਜੀ, ਥੋੜਾ ਜਿਹਾ ਡਾਊਨ ਸੀਗਾ ਆਪਣਾ ਇਸ ਵੀਕ ਤੇ ਪਿਛਲੇ ਵੀਕ ਥੋੜਾ ਜਿਹਾ ਕੰਮ ਡਾਊਨ ਹੈ, ਚੰਗਾ ਭਲਾ ਉੱਤੇ ਜਾ ਰਿਹਾ ਸੀ, ਉਹ ਥੋੜਾ ਜਿਹਾ ਚੈਲੰਜ ਹੋ ਗਿਆ, ਪਰ ਯੂਜ਼ਡ ਇਕਵਿਪਮੈਂਟ ਪ੍ਰਾਈਸਿੰਗ ਜਿਹੜੀ ਹੈ ਉਹ ਉੱਤੇ ਜਾਣੀ ਸ਼ੁਰੂ ਹੋ ਗਈ ਹੈ।
ਹੂੰ ਹੂੰ
ਜਿਹੜਾ ਬਾਟਮ ਲਾਈਨ ਹੋਇਆ ਸੀ ਉਹ ਤੋਂ ਉੱਤੇ ਜਾ ਰਹੀ ਹੈ। ਉਹਦੀ ਰੀਜ਼ਨ could be, ਇੱਕ ਰੀਜ਼ਨ ਤੇ ਇਹ ਹੈ ਕਿ ਜਿਹੜਾ ਇਕਵਿਪਮੈਂਟ ਅਵੇਲੇਬਲ ਨਹੀਂ ਆ, ਜਿਹੜਾ ਸੱਤਰ ਪਰਸੈਂਟ ਮੇਰੀ ਮੈਂਟੈਲਿਟੀ ਦੇ ਮੁਤਾਬਿਕ ਜਿਹੜਾ ਸੱਤਰ ਪਰਸੈਂਟ ਇਕਵਿਪਮੈਂਟ ਅਵੇਲੇਬਲ ਆ, ਜਾਂ ਤੇ ਉਹ ਬੈਂਕ ਦਾ ਚੱਕਿਆ ਹੈਗਾ ਜਾਂ ਆਕਸ਼ਨ ਦਾ ਹੈਗਾ ਜਾਂ ਉਹ ਬੇਸਿਕਲੀ ਡਿਜ਼ਾਇਰੇਬਲ ਇਕਵਿਪਮੈਂਟ ਨਹੀਂ ਹੈਗਾ, ਉਹਦੇ ਮਾਈਲ ਬਹੁਤ ਨੇ ਜਾਂ ਬਹੁਤ ਐਕਸਪੈਂਸਿਵ ਹੈ।
ਹੂੰ ਜੀ ਹੂੰ
ਤੇ ਜਿਹੜਾ ਹੈਂਡ ਪਿਕ ਇਕਵਿਪਮੈਂਟ ਜਿਵੇਂ ਅਸੀਂ ਲੱਭ ਕੇ ਲਿਆਉਂਦੇ ਆ, ਉਹਦੀ ਵਾਸਤੇ ਸਾਨੂੰ ਬਹੁਤ ਜ਼ਿਆਦਾ ਸਟਰਗਲ ਆ ਰਹੀ ਹੈ। ਤੇ ਆਫ ਕੋਰਸ ਸਾਡੀ ਪ੍ਰਾਈਸਿਸ ਜਿਹੜੀ ਨੇ, ਸਾਡੀ ਬਾਇੰਗ ਪ੍ਰਾਈਸ ਉੱਤੇ ਚਲੇ ਗਈ ਆ ਤੇ ਹੋਰ ਦੂਰੋਂ ਦੂਰੋਂ ਬਾਏ ਕਰਕੇ ਲਾਣਾ ਪੈ ਰਿਹਾ ਤੇ ਉਹਦਾ ਜਿਹੜਾ ਸ਼ਿਪਮੈਂਟ ਕਾਸਟ ਹੈ ਉਹ ਵੀ ਆਫ ਕੋਰਸ ਵੱਧ ਗਈ ਹੈ। ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਅਸੀਂ ਮਾਰਕਅਪ ਅਸੀਂ ਘੱਟ ਰੱਖੀਏ, ਪਰ ਉਹਦੀ ਜਿਹੜੀ ਓਵਰਆਲ ਜਿਹੜੀ ਪ੍ਰਾਈਸਿੰਗ ਹੈ ਉਹ ਡੈਫੀਨਿਟਲੀ ਉਹ ਉੱਤੇ ਜਾ ਰਹੀ ਹੈ ਜੀ।
ਹੂੰ ਠੀਕ ਹੋ ਗਿਆ, ਬਿਲਕੁਲ ਠੀਕ ਹੋ ਗਿਆ।
ਇੱਕ ਗੱਲ ਕਿ ਜਿਹੜੇ ਮੁੰਡੇ ਨਵੇਂ ਆਉਂਦੇ ਨੇ, Trucking ਬਿਜ਼ਨਸ 'ਚ ਪੈਂਦੇ ਨੇ, ਇਹੋ ਜਿਹੇ ਨਵੇਂ ਜਿਹੜੇ ਟਰੱਕ ਡਰਾਈਵਰਸ ਨੇ, ਉਹਨਾਂ ਨੇ ਆਪਣੇ ਲਈ ਯੂਜ਼ਡ ਟਰੱਕ ਖਰੀਦ ਕੇ ਓਨਰ ਆਪਰੇਟਰ ਬਣਨਾ ਹੈ। ਇਸ ਮਾਮਲੇ ਦੇ ਵਿੱਚ ਤੁਹਾਡਾ ਕੀ ਮਸ਼ਵਰਾ ਹੈ? ਕਿਉਂਕਿ ਜਿਹੜੇ ਹਾਲ ਹਾਲਾਤ ਚੱਲ ਰਹੇ ਨੇ, ਇੱਕ ਵਾਰ ਖੁੱਲ੍ਹਾ ਚਾਨਣ ਜਿਹੜਾ ਉਹ ਪਾ ਕੇ ਉਹਨਾਂ ਨੂੰ ਦੱਸੋ ਕਿ ਕੀ ਕਰਨਾ ਚਾਹੀਦਾ, ਤੁਹਾਡਾ ਮਸ਼ਵਰਾ ਕੀ ਹੋਏਗਾ?
ਅੱਜ ਕੱਲ੍ਹ ਜੀ ਇਹ ਬਹੁਤ ਜ਼ਿਆਦਾ ਰੂਟੀਨ ਜਿਹੀ ਬਣੀ ਜਾ ਰਹੀ ਆ। ਉਹਦੀ ਰੀਜ਼ਨ ਇਹ ਆ ਕਿ ਹੁਣ ਇੱਕ ਮੁੰਡੇ ਨੇ ਟਰੱਕ ਲਿਆ ਸੀ, ਮੈਂ ਸ਼ਾਇਦ ਤੁਹਾਡੇ ਨਾਲ ਉਹਦੀ ਵੀਡੀਓ ਸ਼ੇਅਰ ਕਰਾਂਗਾ। ਉਹਦੀ ਵੀਡੀਓ ਬਣਾਈ ਸੀ ਅਸੀਂ ਪਿਕਅਪ ਟਾਈਮ ਤੇ, ਤੇ ਐਕਚੁਅਲੀ ਉਹਨੇ ਪਹਿਲੀ ਗੱਲ ਇਹ ਕੀਤੀ ਕਿ the reason ਉਹ ਬਾਏ ਕਰ ਰਿਹਾ ਯੂਜ਼ਡ ਟਰੱਕ, ਓਨਰ ਆਪਰੇਟਰ ਬਣਨਾ ਚਾਹੁੰਦਾ ਹੈ, ਕਿ ਅੱਜ ਕੱਲ੍ਹ ਹਾਲਾਤ ਇਸ ਤਰ੍ਹਾਂ ਨੇ ਕਿ ਦੋ ਦੋ ਵੀਕ ਡਰਾਈਵਰੀ ਕਰਾ ਕੇ ਬਾਅਦ ਚ ਪੈਸੇ ਪੇ ਨਹੀਂ ਕਰਦੇ।
ਹੂੰ Very bad.
Unfortunately ਥੋੜੀ ਸੈਡ ਸਟੋਰੀ ਆ। ਤੇ ਉਹਨੇ ਕਿਹਾ, ਭਾਈ ਜੇ ਇੰਨਾ ਅਸੀਂ ਸਫ਼ਰ ਕਰਨਾ ਤਾਂ ਉਹ ਤੋਂ ਚੰਗਾ ਕਿ ਅਸੀਂ ਆਪਣਾ ਟਰੱਕ ਪਾ ਲਈਏ ਤੇ ਉਹਦੇ ਚ ਨਾ ਨਾ ਕਰਕੇ ਜਿਹੜਾ ਵੀ ਕੰਮ ਕਰਾਂਗੇ, ਸਾਨੂੰ ਡਾਇਰੈਕਟ ਹੀ ਪੈਸੇ ਆਣਗੇ ਤੇ ਅਸੀਂ ਖੁਦ ਓਨਰ ਆਪਰੇਟਰ ਬਣ ਜਾਈਏ।
ਹੂੰ
ਉਹਦੇ ਵਾਸਤੇ ਜਿਹੜੇ ਸਾਡੇ ਪ੍ਰੋਗਰਾਮ ਨੇ ਉਹ ਬਹੁਤ ਹੈਲਪਫੁਲ ਸੀਗੇ।
ਬਿਲਕੁਲ ਠੀਕ।
ਜੇ ਤੁਸੀਂ ਉਹਦੀ ਵੀਡੀਓ ਚਲਾਓਗੇ ਤਾਂ ਦੇਖੋਗੇ ਉਹਦੇ ਪ੍ਰੋਗਰਾਮ ਬਹੁਤ ਹੈਲਪਫੁਲ ਸੀਗੇ ਕਿ ਉਹਨਾਂ ਨੇ ਟਰੱਕ ਆਫ ਕੋਰਸ ਬਿਨਾਂ ਦੇਖੇ ਬਾਏ ਕਰ ਲਿਆ। ਜਦੋਂ ਉਹਨਾਂ ਨੇ ਅਪਰੂਵਲ ਪਾਈ ਸਾਡੇ ਨਾਲ ਤੇ ਉਹਦੀ ਅਪਰੂਵਲ ਬਾਰਾਂ ਪੁਆਇੰਟ ਪੰਜ ਪਰਸੈਂਟ I, which is a very very good approval for the first time buyer. ਉਹਨਾਂ ਦਾ ਐਕਸਪੀਰੀਅੰਸ ਜਿਹੜਾ ਗੁਰਸ਼ਰਨ ਜੀ ਦਾ ਸੀਗਾ, ਉਹ ਲੈਸ ਦੈਨ ਛੇ ਮੰਥ ਸੀਗਾ।
ਹੂੰ ਬਿਲਕੁਲ ਠੀਕ ਹੈ।
ਜੀ। ਪਲੱਸ ਉਹ ਤੋਂ ਪਹਿਲਾਂ ਇੱਕ ਹੋਰ ਐਗਜ਼ਾਮਪਲ ਸੀਗੀ ਜਿਹੜੀ ਸੰਜੀਵ ਮਾਨ, ਉਹਦੀ ਵੀ ਵੀਡੀਓ ਤੁਹਾਨੂੰ ਭੇਜੀ ਹੈ, ਤੁਸੀਂ ਚਲਾ ਸਕਦੇ ਹੋ। ਉਹਨੇ ਆਪਣਾ ਪਹਿਲਾ ਟਰੱਕ ਲਿਆ, ਚਾਲੀ ਪਰਸੈਂਟ ਡਾਊਨ ਤੇ ਲਿਆ। ਹੁਣ ਲੈਸ ਦੈਨ ਨੌਂ ਮੰਥ ਉਹਨੇ ਗੱਡੀ ਵੀ ਲੈ ਲਈ, ਘਰ ਵੀ ਲੈ ਲਿਆ ਤੇ ਹੁਣ ਦੂਜਾ ਟਰੱਕ ਲੈ ਕੇ ਗਿਆ ਮੁੰਡਾ।
ਵਾਹ।
ਜੀ, ਤੇ ਪਰ ਉਹ ਗੱਲ ਹੋਈ ਹੈ ਨਾ ਕਿ ਜੇ ਤੁਸੀਂ ਡਰਾਈਵਰ ਹੋ ਤੇ ਡਰਾਈਵਰ ਤੇ ਤੁਸੀਂ ਸੀਨੀਅਰ ਡਰਾਈਵਰ ਬਣ ਜਾਓਗੇ, ਪਰ ਓਨਰ ਆਪਰੇਟਰ ਬਣਨ ਵਾਸਤੇ ਤੁਸੀਂ ਇੱਕ ਵਾਰੀ ਉਹ ਜਿਹੜਾ ਝਾਕਾ ਹੈ ਨਾ, ਉਹ ਖਤਮ ਕਰਨਾ ਪਏਗਾ, ਤੁਸੀਂ ਅਗਲੇ ਲੈਵਲ ਤੇ ਜਾਣਾ ਪਏਗਾ।
ਹੂੰ ਹੂੰ
ਉਹਦੀ ਬੈਸਟ ਸਿਚੁਏਸ਼ਨ ਇਹ ਹੈ ਕਿ ਤੁਸੀਂ ਅੱਜਕੱਲ ਜਿਹੜੀ ਲੋ ਇਕਵਿਪਮੈਂਟ ਪ੍ਰਾਈਸਿਸ ਹੈ, ਹਾਂ ਥੋੜੀ ਜਿਹੀ ਉੱਤੇ ਜਾ ਰਹੀ ਨੇ, ਪਰ ਫਿਰ ਵੀ ਬਹੁਤ ਲੋ ਨੇ, ਉਹਨਾਂ ਦਾ ਐਡਵਾਂਟੇਜ ਲੈ ਸਕਦੇ ਹੋ।
ਹੂੰ ਹੂੰ
ਨਾਲ ਏਪੀਯੂ ਵਾਲੇ ਸਾਡੇ ਕੋਲ ਟਰੱਕ ਨੇ, ਉਹ ਦੇਖ ਸਕਦੇ ਹੋ। ਉਹਦੇ ਚ ਤੁਹਾਡੀ ਆਈਡਲਿੰਗ ਦੇ ਜਿਹੜੀ ਕਾਸਟ ਬਚ ਜਾਂਦੀ ਆ। ਆਲਮੋਸਟ ਇੱਕ ਰਾਤ ਦਾ ਜਿਹੜਾ ਆਈਡਲਿੰਗ ਆ, ਉਹ ਏਪੀਯੂ ਦੇ ਨਾਲ ਆਲਮੋਸਟ ਜੇ ਇੱਕ ਗੈਲਨ ਪਰ ਆਵਰ ਲਾ ਲਓ ਤੇ ਪੰਜ ਡਾਲਰ ਦਾ ਗੈਲਨ ਲਾ ਲਓ ਤੇ ਆਲਮੋਸਟ ਪੰਜਾਹ ਡਾਲਰ ਤੁਹਾਨੂੰ ਇੱਕ ਰਾਤ ਦੇ ਬਚ ਜਾਂਦੇ ਨੇ। ਜੇ ਛੱਬੀ ਰਾਤਾਂ ਤੁਸੀਂ ਆਈਡਲ ਕਰਨਾ ਹੈ ਤੇ ਉਹ ਆਲਮੋਸਟ ਬਾਰਾਂ ਸੌ ਤੇ ਪੰਦਰਾਂ ਸੌ ਡਾਲਰ ਜਿਹੜਾ ਉਹ ਤੁਹਾਡਾ ਬਚਦਾ, ਜਿਹੜੀ ਜਿੰਨੀ ਪੇਮੈਂਟ ਬਣਦੀ ਹੈ ਅੱਜਕੱਲ ਵੀਹ ਪਰਸੈਂਟ, ਤੇ ਉਹਦਾ ਐਡਵਾਂਟੇਜ ਲੈ ਸਕਦੇ ਹੋ।
ਬਿਲਕੁਲ ਠੀਕ ਹੈ। ਬਿਲਕੁਲ ਠੀਕ ਹੈ।
ਤੇ ਪਲੱਸ ਜਿਹੜਾ ਹੈ ਕਿ one way to the other, ਜਿਹੜੇ ਵੱਡੀ ਵੱਡੀ ਕੰਪਨੀਆਂ, ਛੋਟੀ ਛੋਟੀ ਕੰਪਨੀਆਂ ਨੇ, ਉਹ ਸਾਰੀਆਂ ਇਸ ਤਰ੍ਹਾਂ ਬਣੀਆਂ ਨੇ ਕਿ ਲੋਕਾਂ ਨੇ ਟਰੱਕ ਲਏ, ਯੂਜ਼ ਟਰੱਕ ਲਏ, ਨਏ ਟਰੱਕ ਲਏ, ਆਪਣੇ ਆਪ ਨੂੰ ਐਕਸਪੋਜ਼ ਕੀਤਾ, ਚਾਂਸ ਲਿਆ ਤੇ end of the day they are doing very good ਔਰ they are doing good.
ਵਾਹ, ਬਿਲਕੁਲ
ਇਹ ਨਹੀਂ ਹੈਗਾ ਕੋਈ ਬੈਡ ਕਰ ਰਿਹਾ ਹੈ, end of the day they are still making good money. ਜੀ ਭਾਈ।
ਬਿਲਕੁਲ ਠੀਕ ਹੈ। ਔਰ ਮੇਰਾ ਖਿਆਲ ਹੈ ਕਿ ਆਪਣਾ ਕਾਰੋਬਾਰ, ਆਪਣਾ ਵਪਾਰ, ਆਪਣੀ ਹੱਟੀ ਚੱਟੀ ਖੱਟੀ ਹੈ ਜਿਹੜੀ, ਇਹਦੇ 'ਚ ਹੀ ਸਵਾਦ ਹੈ।
ਜੀ ਜੀ ਬਿਲਕੁਲ ਠੀਕ ਕਹਿ ਰਹੇ ਹੋ।
ਆਖਰੀ ਗੱਲਬਾਤ ਦਾ ਜਿਹੜਾ ਰੁਖ ਹੁੰਦਾ ਆ, ਉਹ ਮੇਰਾ ਹੁੰਦਾ ਹੈ ਕਿ ਤੁਹਾਡੀ ਮੌਜੂਦਗੀ ਤੋਂ ਉਹੋ ਜਿਹੀ ਜਾਣਕਾਰੀ ਲਈਏ ਜਿਹੜੀ ਫਾਇਦਾਮੰਦ ਹੋਵੇ, ਤੇ ਡੀਲਸ ਕੀ ਕੀ ਨੇ, ਇਸ ਬਾਰੇ ਕੀ ਸਾਨੂੰ ਜਾਣਕਾਰੀ ਦਿਓਗੇ?
ਇਸ ਵਾਰੀ ਜੀ ਡੀਲ ਬਹੁਤ ਅੱਛੀਆਂ ਨੇ ਸਾਡੇ ਕੋਲ, ਜਿਹੜੇ ਤੁਸੀਂ ਦੇਖ ਰਹੇ ਹੋ ਕਿ ਜਿਵੇਂ ਮੈਂ ਕਿਹਾ ਵਾਲਮਾਰਟ ਦੇ ਸਾਡੇ ਕੋਲ ਟਰੱਕ ਨੇ ਪੰਜ ਸੌ ਪੰਜ horse power Freightliner Cascadia used as low as two hundred fifty-three thousand miles, ਅਸੀਂ ਹੁਣੀ ਚੱਕਿਆ, three hundred thousand mile, three hundred fifty thousand, three hundred seventy thousand, four hundred, four hundred fifty thousand, even five hundred eleven thousand mile ਹੈਗੇ।
ਵਾਹ।
ਇਹਨਾਂ ਦੇ ਬਹੁਤ ਘੱਟ ਨੇ, A P O ਲੱਗੇ ਨੇ ਤੇ ਬਹੁਤ ਸਟਰੋਂਗ ਟਰੱਕ ਨੇ, ਤੁਸੀਂ ਇਹ ਲੈ ਸਕਦੇ ਹੋ। ਦੂਸਰਾ ਤੁਸੀਂ ਆਪਣਾ ਜੇ ਇੰਟਰਨੈਸ਼ਨਲ ਦੇਖੋ ਤੇ ਉਹਨਾਂ ਦੀ ਸਾਡੀ ਜਿਹੜੀ ਵਾਰੰਟੀ ਆ, ਕੰਪਲੀਟ ਵਾਰੰਟੀ ਜਿਹੜੀ ਇੰਟਰਨੈਸ਼ਨਲ ਦੀ ਆ, factory O E M factory back warranty, ਉਹ ਵਾਪਸ ਆ ਗਈ ਆ। ਆਲਮੋਸਟ ਇੱਕ ਸਾਨੂੰ ਡਿਫਰੈਂਸ ਪਿਆ, ਪਰ ਉਹ ਵਾਰੰਟੀ ਵਾਪਸ ਆ ਗਈ।
ਠੀਕ ਹੈ।
ਉਹਦੇ ਨਾਲ ਅਸੀਂ ਕਮਿੰਸ ਇੰਜਨ ਦੇ ਰਹੇ ਹਾਂ ਤੇ A twenty six engine ਦੇ ਰਹੇ ਹਾਂ। ਉਹ ਬਹੁਤ ਅੱਛਾ ਪੈਕੇਜ ਆ, ਉਹ ਤੁਸੀਂ ਦੇਖ ਸਕਦੇ ਹੋ। ਤੇ ਪਲੱਸ ਜਿਹੜਾ ਸਾਡੇ ਰੈਂਟਲ ਡੀਲ ਆ ਰੀਫਰ ਦੇ ਉੱਤੇ ਫੋਰਟੀਨ ਨਾਈਨਟੀ ਨਾਈਨ, ਉਹ ਬਹੁਤ ਫਿਨੋਮੀਨਲ ਕਰ ਰਹੀ ਆ, ਉਹ ਤੁਸੀਂ ਦੇਖ ਸਕਦੇ ਹੋ।
ਬਿਲਕੁਲ।
ਬਟ ਜਿਹੜਾ ਸਭ ਤੋਂ ਜਿਹੜਾ ਨੰਬਰ ਵਨ ਚੀਜ਼ ਆ, ਉਹ ਸਾਡੀ ਅਪਰੂਵਲ, ਜਿਹੜੇ ਨਵੇਂ ਡਰਾਈਵਰਾਂ ਵਾਸਤੇ ਜਿਹੜੀ ਅਪਰੂਵਲ ਆ, ਉਹਦਾ ਜਿਹੜਾ ਅਪਰੂਵਲ ਪਰਸੈਂਟੇਜ ਆ twenty percent down, two year C D L ਜਿਹੜੀ ਬੰਦੇ ਦੀ ਹੋਏ, ਟੂ ਇਅਰ C D L ਹੋਏ, ਸਕੋਰ ਜਿਹੜਾ ਹੈ ਉਹ ਸਾਢੇ ਛੇ ਸੌ ਤੇ ਸਾਢੇ ਸੱਤ ਸੌ ਦਰਮਿਆਨ ਹੋਏ, ਤੇ ਉਹਦੀ ਜਿਹੜੀ ਇੰਟਰਸਟ ਰੇਟ ਆ, ਵਿਆਜ ਆ ਓਨਿੰਗ ਦਾ, ਲੀਜ਼ ਟੂ ਓਨ ਦਾ ਨਹੀਂ, ਓਨ ਦਾ, ਉਹ ਆਲਮੋਸਟ ਗਿਆਰਾਂ ਪਰਸੈਂਟ ਤੋਂ ਪੰਦਰਾਂ ਪਰਸੈਂਟ ਆ ਰਿਹਾ।
ਹੂੰ
That is a very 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 good non profit bank ਜਿਹੜਾ ਇਹ ਸਾਨੂੰ ਆਫਰ ਕਰ ਰਿਹਾ।
bill ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ। ਸੈਯਦ ਅਰਮਗਾਮ ਅਲੀ ਜੀ, ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਅੱਜ ਵੀ ਕੁਝ ਵਕਤ ਕੱਢਿਆ ਔਰ ਸਾਡੇ ਜਿਹੜੇ Trucking ਬਿਜ਼ਨਸ ਦੇ ਨਾਲ ਜੁੜੇ ਲੋਕ ਨੇ, ਜਿਨ੍ਹਾਂ ਦੀ ਦਿਲਚਸਪੀ, ਜਿਨ੍ਹਾਂ ਦਾ ਇੰਟਰਸਟ ਆ, ਉਹਨਾਂ ਵਾਸਤੇ ਇਹ ਕੋਈ ਜਾਣਕਾਰੀ ਜਿਹੜੀ ਸਾਡੇ ਨਾਲ ਸਾਂਝੀ ਕੀਤੀ। ਮੈਂ Punjabi Radio U S A ਦੀ ਸਾਰੀ ਸਮੁੱਚੀ ਟੀਮ, ਸਾਡੇ ਦਰਸ਼ਕ, ਸਾਡੇ ਸਰੋਤੇ ਔਰ ਤੁਹਾਡੇ ਚਾਹਤਕਾਰ ਸਭ ਤੁਹਾਡੇ ਧੰਨਵਾਦੀ ਨੇ।
Thank you so much ਜੀ, ਸਤਿ ਸ਼੍ਰੀ ਅਕਾਲ, ਨਮਸਤੇ ਤੇ ਅਸਲਾਮ ਅਲੈਕੁਮ ਸਭ ਨੂੰ।
ਜੀ ਸਤਿ ਸ੍ਰੀ ਅਕਾਲ, ਸਲਾਮ, ਆਦਾਬ ਔਰ ਨਮਸਤੇ। ਇਹ ਸਨ ਜੀ ਸੈਯਦ ਅਰਮਗਾਮ ਅਲੀ ਜੀ, ਜਿਹੜੇ U S A truck sales ਤੋਂ ਸਨ। ਉਹਨਾਂ ਦੇ ਨਾਲ ਕੀਤੀ ਗਈ ਗੱਲਬਾਤ ਅਸੀਂ ਤੁਹਾਡੇ ਰੂਬਰੂ ਪੇਸ਼ ਕਰ ਦਿੱਤੀ। ਆਉਂਦੀ ਗੱਲਬਾਤ ਦੇ ਨਾਲ ਫਿਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਤੁਹਾਡਾ, ਮੇਰਾ, ਸਾਡਾ ਸਾਰਿਆਂ ਦਾ ਰੱਬ ਰਾਖਾ।
ਸੰਦੀਪ ਜੀ, ਸੰਦੀਪ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਭਾਜੀ ਇਹ ਦੱਸੋ, ਤੁਸੀਂ ਹੁਣ ਦੂਸਰਾ ਟਰੱਕ ਲੈ ਰਹੇ ਹੋ ਇੰਟਰਨੈਸ਼ਨਲ ਦਾ A twenty six motor ਨਾਲ, ਪਹਿਲਾ ਕਿੱਦਾਂ ਰਿਹਾ ਤੇ ਦੂਸਰਾ ਕਿਉਂ ਲੈ ਰਹੇ ਹੋ?
हाँ जी भाजी। हाँ जी भाजी। पहला पाजी आपने ही दिया था। पहला ट्रक जो था बहुत ही बढ़िया चला, उसमें माइल भी काफ़ी निकाले। मैंने तकरीबन तीन लाख पे लिया था, मैंने डेढ़ लाख चला लिया, आज तक उसमें एक परसेंट भी दिक्कत नहीं आई। मेरे को ट्रक में मज़ा आया काफ़ी ज़्यादा। उसके बाद फिर मैंने दूसरा बुक किया और पाजी ने दिया। बल्कि मैंने तो दो ट्रक बुक करे थे, पाजी ने तो एक ही दिया है, एक पेंडिंग है दूसरा।
दूसरा आ रहा है, आ रहा है, दूसरा आ रहा है, वो पेंडिंग है, पेंडिंग है।
ये बात है। बाकी बहुत अच्छी सर्विस है सर की, बहुत अच्छी है, मज़ा आया इस चीज़ में।
देखें, आपने जो ट्रक लिया उसके साथ वारंटी भी थी, आपका वारंटी का भी थोड़ा सा एक्सपीरियंस आया था आपको।
हाँ जी, हाँ जी, हाँ जी।
लव पे गए थे आप, कैसा रहा?
हाँ, लव पे गया था सर मैं। लव पे बढ़िया था। लव पे इसकी इंटरनेशनल की डीलरशिप है। बल्कि इसमें तो पाजी ने मेरे लिए और बहुत कुछ किया है। पहले में तो एक साल की वारंटी थी, इस वाले में तो दो साल की वारंटी है जी। बाकी बहुत अच्छा एक्सपीरियंस रहा मेरा, काफ़ी मदद करते हैं यूएसए ट्रक सेल और अच्छी सर्विस है बहुत ज़्यादा।
तो तीसरा ट्रक लोगे तो तीसरे में तीन साल की तो वारंटी होती नहीं, उसमें क्या करेंगे?
उसमें तो आपने करना जो कुछ करना है जी।
<laughs> चलें जी, अच्छी बात है।
<laughs> उसमें तो जो, हाँ जी
अच्छा, अब बताइएगा, आप जो आपने Trucking लिया, पहला आपने ट्रक फोर्टी परसेंट डाउन पे लिया क्योंकि आपका less than one year experience था और आपने चांस ले लिया।
हाँ जी हाँ जी हाँ जी हाँ जी, ले लिया जी मैंने उसी टाइम में।
अब उसके बाद आपने घर भी ले लिया, आपने गाड़ी भी ले ली, दूसरा ट्रक भी ले लिया।
हाँ जी हाँ जी
ये बताइए कि भाई इतना बड़ा आपने जो स्टेप लिया, लोग तो डर जाते हैं, आपने ले लिया स्टेप, वो कैसा रहा आपका?
हाँ जी हाँ जी हाँ जी। बस यही है जी, ज़िंदगी का नाम ही रिस्क है भाई। एक बारी तो शुरू में दो कदम आगे बढ़ाएंगे तो, तो कुछ तो चाहे नुकसान होगा चाहे उसका फ़ायदा होगा, पर मैंने रिस्क लिया तो आज मेरे पास ये चीज़ें हैं, ये खड़ी वो खड़ी गाड़ियाँ, अपना रिस्क ये बात है जी।
स्पोर्ट्स गाड़ी खड़ी है, भैया ने स्पोर्ट्स गाड़ी ली है, कैम कमे, कमेर कमेरो कमेरो ली है, घर भी ले लिया पहली ट्रक से।
कमारो जी, हाँ जी
पर बॉटम लाइन ये है कि आपने दूसरों की तरह ड्राइवरी नहीं की सारी लाइफ।
हाँ जी,
आपने छः महीने के बाद आपने कहा मैं ट्रक लेना लेना है।
लेना है जी, मैंने रिस्क लिया अपने उस पर, मगर मैं रिस्क लूँगा, चाहे तो नुकसान है चाहे इसमें घाटा है चाहे नफ़ा है, बस वो भगवान ने सुनी, मेरे पास नफ़ा हो गया जी, बस वो है।
हाँ हाँ, देखिए आपको फोर्टी परसेंट डाउन पहले बहुत बड़ा जिगरा चाहिए, ठीक है जी।
हाँ जी हाँ जी हाँ जी
दूसरी बात, छः महीने का एक्सपीरियंस डिगरा चाहिए, कुछ नहीं पता था आपको, आप ड्राइवर थे।
हाँ जी हाँ जी, कुछ नहीं पता था जी,
तीसरी चीज़, आपने लाइफ भर की इनकम लगा दी, आपके पास कुछ नहीं बचा था।
कुछ नहीं था जी मेरे पास, मेरे अकाउंट में एक डॉलर था।
हाँ, मुझे याद है आपका।
ये है जी।
और आज रब का शुक्र है घर भी आ गया।
यहाँ से भी ये ये करके चला था, मगर टायर में पंचर हो गया, कुछ नहीं है जेब में, बिल्कुल जी साफ बता रहा हूँ।
<laughs> हाँ, रब का शुक्र है आपके पास गाड़ी भी आ गई, आपके पास दूसरी गाड़ी भी आ गई, और आप अपनी फैमिली की भी हेल्प कर रहे हो, खाली अपनी लुक आफ्टर नहीं कर रहे।
आज मेरे पास सब कुछ है भगवान की तरफ से, कोई दिक्कत नहीं है। हाँ जी हाँ जी, बस ये बात है। नहीं नहीं जी, बहुत बढ़िया।
हाँ, और भैया जी भी आपके साथ लाइफ के फ्रेंड हैं।
हाँ, ये मैं ये मेरे लाइफ के फ्रेंड है जी, मेरे साथ ही है बचपन से ही, अभी साथ है जी।
हाँ हाँ, तो अब आपने जो है थोड़ा सा आइडिया दीजिए नए यंग बच्चों को, क्योंकि नए बच्चे जो है ना, उनको मैं आपकी एग्जांपल देता हूँ, मैं रेडियो पे भी बोला एक दफ़ा।
हाँ जी हाँ जी हाँ जी हाँ जी
आप यंग बच्चों को बताइए, जब आप इस कंट्री में आए और आपने शुरू किया और आपने फिर काम पीछे नहीं, ब्रेक नहीं लगाई, रब का शुक्र है, हेल्थ भी रब ने आपको दी।
हाँ जी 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 हाँ जी।
सबसे बड़ी होता है हेल्थ ख़राब हो जाए बंदा ख़त्म, हेल्थ आपके पास है। तो थोड़ा सा बताइए हमारे लिसनर को, जो यंग बच्चे हैं जो अभी ड्राइवर बन रहे हैं, कैसे करें?
मैं यंग बच्चों को तो ये कहूँगा जी, जो भी है सब अच्छा करो, ऊपर वाला है उसके घर देर है अंधेर नहीं है, ठीक है। अपना कर्म करो, फल की इच्छा मत करो। अपना जो भी है अपना, आप ड्राइवरी करो, वो तो आपसे ड्राइवरी कराएगा छः महीने साल दो साल। सब ये सोचते हैं भाई ये मेरे पास ड्राइवर ही रहे, ये कुछ करे ना। अगर कुछ भी सलाह लेने जाएगा उसको रॉन्ग ही सलाह देंगे, भाई नहीं आपने ये नहीं करना, क्या करोगे ड्राइवरी करो, ड्राइवरी में बचेगा, आप खुद का लोगे उसमें तेल लगता है, ये है, बचत नहीं है, कुछ नहीं है, सब कुछ बचत है। अपना सेफ चलाओ, अपना सब सब कुछ मिलेगा, धीरे धीरे सब कुछ मिलेगा, कोई दिक्कत नहीं है।
बस ये है कि आप स्टेप लीजिए। अगर आपको लगता है कि रब ने आपको इस कंट्री तक पहुंचा दिया है, इस कंट्री में पहुंच के फिर गलत काम ना कीजिए।
हाँ जी। बस जी बस, सही बात है।
ठीक है भैया, इलीगल चीज़ ना कीजिए, लीगल चीज़ में पीछे ना हटिए।
हाँ जी। बस बस।
डोनाल्ड ट्रंप भी तीन दफ़ा बैंकरप्ट हो चुका है, फिर भी प्रेसिडेंट बन गया।
हाँ जी। बस बस जी।
तो हम तो भैया रब का शुक्र है, हम तो बहुत मेहनती लोग हैं।
बस जी।
ठीक है जी, डन हो गया। Thank you so much Sandeep ji, thank you again, thank you ਭਾਈ, thank you again for your business.
Thank you ji, thank you ji, thank you sir, thank you sir, thank you sir, thank you, thank you, thank you sir.
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਨੇ?
ਵਧੀਆ ਚੱਲਦਾ।
ਵਧੀਆ ਜੀ।
ਤੁਸੀਂ ਸਾਡੇ ਬਹੁਤ ਥੋੜੇ ਕਸਟਮਰ ਚ ਹੋ ਜਿਹੜੇ ਜਿਨ੍ਹਾਂ ਨੇ ਬਹੁਤ ਅਰਲੀ ਸਟੇਜ ਤੇ ਟਰੱਕ ਲੈ ਲਿਆ, ਤੇ ਲਿਆ ਵੀ ਮਹਿੰਗਾ ਟਰੱਕ, ਮਹਿੰਗਾ ਹੀ ਹੋਇਆ ਨਾ, ਦੇਖੋ ਲੱਖ ਡਾਲਰ ਦਾ ਹੋ ਗਿਆ।
ਹਾਂਜੀ। ਹਾਂਜੀ। ਜੀ ਜੀ, ਬਿਲਕੁਲ ਜੀ।
ਤੇ ਥੋੜਾ ਜਿਹਾ ਦੱਸੋ ਕਿ ਤੁਸੀਂ ਇੰਨੀ ਜਲਦੀ ਕਿਉਂ ਇਦਾਂ ਛੇ ਮਹੀਨੇ ਬਾਅਦ ਹੀ ਤੁਸੀਂ ਡਿਸਾਈਡ ਕਰ ਲਿਆ, ਸੱਤ ਮਹੀਨੇ ਬਾਅਦ ਤੁਸੀਂ ਲੈਣਾ ਲੈਣਾ, ਓਨਰ ਬਣਨਾ?
ਹਾਂਜੀ, ਜਿੱਦਾਂ ਕਿ ਮੇਰੇ ਨਾ ਫਰੈਂਡ ਹੈਗੇ ਆ ਤੇ ਜਿਨ੍ਹਾਂ ਨੇ ਟਰੱਕ ਲਿੱਤਾ ਸੀ, ਉੱਦਾਂ ਤੁਹਾਨੂੰ ਪਤਾ ਦੁਨੀਆ ਕਹਿੰਦੀ ਰਹਿੰਦੀ ਆ ਕਿ ਬਚਦਾ ਨਹੀਂ ਕੁਛ, ਬਚਦਾ ਨਹੀਂ, ਬਟ ਮੇਰੇ ਫਰੈਂਡ ਹੈਗੇ ਜੋ ਬਹੁਤ ਆਪਣੇ ਅਜ਼ੀਜ਼ ਹੈਗੇ ਨੇ, ਤੇ ਉਹਨਾਂ ਨੇ ਆਪਾਂ ਨੂੰ ਦੱਸਿਆ ਵੀ ਨਹੀਂ ਚੰਗਾ ਆ, ਵਧੀਆ ਪੈਸੇ ਬਣ ਬੁਣ ਜਾਂਦੇ ਆ ਨਾ। ਤੇ ਅੱਜ ਕੱਲ੍ਹ ਦੇ ਟਾਈਮ ਤੇ ਲੋਕੀ ਜਿਹੜੇ ਆਪਣੇ ਜ਼ਿਆਦਾਤਰ ਜਿਹੜੇ ਪੰਜਾਬੀ ਆ, ਉਹ ਕੰਮ ਕੁੰਮ ਕਰਾ ਕੇ ਪੈਸੇ ਵੀ ਨਹੀਂ ਛੇਤੀ ਦਿੰਦੇ, ਤੇ ਉਹ ਸਰਕਲ ਜਿਹੜਾ ਫਿਰ ਨਹੀਂ ਚੰਗਾ ਲੱਗਦਾ ਹਨਾ।
ਹੂੰ ਹੂੰ
ਕੰਮ ਕਰਵਾ ਕੇ ਵੀ ਇੰਨੀ ਮਿਹਨਤ ਕਰਕੇ ਵੀ ਪੈਸੇ ਨਹੀਂ ਕਿਤੇ ਉਹ ਚੰਗੇ, ਹਾਂ ਮਿੰਨਤਾਂ ਕਰਨੀਆਂ ਪੈਣ ਉਹਦਾ, ਹਾਂ ਆਪਣੇ ਪੈਸਿਆਂ ਦੀ ਮਿੰਨਤਾਂ ਕਰੀਏ, ਉਹ ਕੰਮ ਸਹੀ ਨਹੀਂ ਲੱਗਦਾ।
ਬਾਅਦ ਚ ਮਿੰਨਤਾਂ ਕਰੀਏ, ਆਪਣੇ ਪੈਸਿਆਂ ਦੀ ਮਿੰਨਤਾਂ ਕਰੀਏ।
ਫਿਰ ਇਹਨੂੰ ਚੰਗਾ ਵੀ ਆਪਣਾ ਹੀ ਮੈਂ ਕਿਹਾ ਵੀ ਕਰ ਲਈਏ ਕੰਮ, ਵਧੀਆ ਹੈ, ਚਾਰ ਪੈਸੇ ਵਧੀਆ ਬਣ ਜਾਇਆ ਕਰਨਗੇ।
ਹਾਂ ਹਾਂ
ਹਾਂਜੀ,
ਹਾਂ ਹਾਂ ਹਾਂ। ਤੇ ਦੂਜਾ ਦੱਸੋ, ਤੁਸੀਂ ਫਾਈਨਾਂਸ ਲਿਆ, ਪਹਿਲਾ ਟਰੱਕ ਸੀਗਾ, ਫਾਈਨਾਂਸ ਤੁਸੀਂ ਕਰਾਇਆ, ਤੇ ਉਹ ਕਿੱਦਾਂ ਐਕਸਪੀਰੀਅੰਸ ਰਿਹਾ U S A truck sale ਨਾਲ?
ਬਹੁਤ ਵਧੀਆ ਰਿਹਾ ਜੀ। ਜੋ ਮੈਨੂੰ ਸਾਰੇ ਜਾਣੇ ਕਹਿੰਦੇ ਸੀਗੇ ਕਿ ਤੈਨੂੰ ਫਾਈਨੈਂਸ ਤੇ ਬਹੁਤ ਮਹਿੰਗਾ ਮਿਲਣਾ ਆ, ਤੇ ਉਹਨਾਂ ਦੀਆਂ ਵੀ ਆਸਾਂ ਦੇ ਇੱਕ ਹਿਸਾਬ ਦਾ ਪਾਣੀ ਫਿਰ ਗਿਆ ਆ। ਉਹ ਕਹਿੰਦੇ ਵੀ ਇੰਨੀ ਇੰਨਾ ਥੋੜਾ ਫਾਈਨੈਂਸ ਆ ਨਾ, ਵੀ ਇੰਨੀ ਥੋੜੀ ਪਰਸੈਂਟੇਜ ਤੇ ਤੈਨੂੰ ਮਿਲ ਗਿਆ, ਵੀ ਉਹਨਾਂ ਨੂੰ ਵੀ ਬਲੀਵ ਨਹੀਂ ਸੀਗਾ ਹੁੰਦਾ ਵੀ ਸਾਢੇ ਬਾਰਾਂ ਪਰਸੈਂਟ ਕੁਛ ਵੀ ਨਹੀਂ ਹੁੰਦਾ ਹਨਾ, ਵੀ ਲੋਕੀ ਸਤਾਰਾਂ ਫਸਟ ਟਾਈਮ ਵਾਸਤੇ, ਹਾਂਜੀ ਫਸਟ ਟਾਈਮ ਵਾਸਤੇ।
ਹੂੰ ਹੂੰ ਫਸਟ ਟਾਈਮ ਵਾਸਤੇ, ਫਸਟ ਟਾਈਮ ਵਾਸਤੇ। ਹਾਂ ਹਾਂ ਹਾਂ।
ਸੋ ਬਹੁਤ ਵਧੀਆ ਰਿਹਾ ਜੀ।
ਤੇ ਭਾਜੀ ਜਦੋਂ ਤੁਸੀਂ ਟਰੱਕ ਦੇਖਿਆ ਸੀ, ਤੁਸੀਂ ਬਿਨਾਂ ਟਰੱਕ ਦੇਖੇ ਲਿਆ ਸੀ, ਪਰ ਜਦੋਂ ਤੁਸੀਂ ਟਰੱਕ ਦੇਖਿਆ ਰੈਡੀ ਨਹੀਂ ਸੀਗਾ, ਤੁਸੀਂ ਡਰ ਗਏ ਸੀ, ਏਦਾਂ ਹੀ ਨਾ?
ਹਾਂਜੀ ਹਾਂਜੀ ਹਾਂਜੀ, ਇੱਦਾਂ ਹੀ
ਉਹ ਤੁਸੀਂ ਦੱਸੋ, ਤੁਸੀਂ ਡਰ ਕਿਉਂ ਗਏ ਸੀ?
ਮੈਂ ਡਰ ਗਿਆ ਸੀ, ਟਰੱਕ ਬਿਲਕੁਲ ਨਹੀਂ ਰੈਡੀ ਸੀਗਾ ਹਨਾ, ਵੀ ਜਿੱਦਾਂ ਜਿੱਥੋਂ ਤੁਸੀਂ ਲਿਆਂਦਾ ਉੱਥੇ ਉਹਨਾਂ ਨੇ ਧੋਤਾ ਧੋਤਾ ਨਹੀਂ ਹਨਾ, ਹਾਂ ਵੀ ਮਿੱਟੀ ਪਈ ਸੀਗੀ, ਮੈਂ ਤੇ ਡਰ ਗਿਆ, ਮੈਂ ਕਿਹਾ ਹਾਂਜੀ ਅੱਛਾ ਜੀ ਉਹ ਠੀਕ।
ਹਾਂ, ਕੁਛ ਨਹੀਂ, ਉਹਨਾਂ ਨੇ ਚਾਰਜ ਕੀਤਾ ਸਾਨੂੰ, ਧੋਤਾ ਨਹੀਂ ਬਸ।
ਮੈਂ ਡਰ ਗਿਆ, ਮੈਂ ਵੀ ਲੱਖ ਡਾਲਰ ਖਰਚਿਆ ਆ ਤੇ ਟਰੱਕ ਤੇ ਵੇਖਣ ਨੂੰ ਜੀ ਨਹੀਂ ਕਰਨ ਡਿਆ ਕੀ ਚੱਕਰ ਪੈ ਗਿਆ, ਬਟ ਹੁਣ ਚਲੋ ਸੈੱਟ ਕੀਤਾ ਤੁਸੀਂ ਸਾਰਾ, ਬਹੁਤ ਵਧੀਆ ਆ, ਟਾਇਰ ਟੱਪਾ ਸਾਰਾ ਕੁਝ
ਹਾਂ ਹਾਂ ਪੰਜ ਦਸ ਪੰਜ ਪੰਜ ਦਸ ਦਿਨ ਲੱਗ ਗਏ, ਪਰ ਹੁਣ ਸੈਟੀਸਫੈਕਸ਼ਨ ਹੋ ਗਈ ਹੈ।
ਸੈਟੀਸਫੈਕਸ਼ਨ ਹੋ ਗਿਆ।
ਹਾਂ, ਤੇ ਏਪੀਯੂ ਨਾਲ ਤੁਸੀਂ, ਤੁਹਾਨੂੰ ਪਤਾ ਕਿੰਨੇ ਤੁਸੀਂ ਜਿੰਨੇ ਪੇਮੈਂਟ ਹੈ ਉਨੇ ਤੁਸੀਂ ਏਪੀਯੂ ਨਾਲ ਪੈਸੇ ਬਚਾ ਲਓਗੇ ਆਈਡਲ ਦੇ।
ਹਾਂਜੀ ਬਹੁਤ ਵਧੀਆ ਜੀ। ਹਾਂਜੀ ਨਹੀਂ ਸਹੀ ਆ ਤੁਹਾਡੀ ਗੱਲ।
ਹਾਂ, ਹੁਣ
ਏ ਪੀ ਯੂ ਵੀ ਥਰਮੋ ਕਿੰਗ ਦਾ ਦਿੱਤਾ ਆ, ਬਹੁਤ ਵਧੀਆ ਹੈ ਜੀ।
ਹਾਂ ਹਾਂ ਵਾਰੰਟੀ ਵੀ ਹੈਗੀ ਨਾਲ।
ਹਾਂਜੀ, ਵਾਰੰਟੀ ਵੀ ਗੁੱਡ ਆ।
ਹਾਂ, ਤੇ ਤੇ ਟੋਟਲ ਓਵਰਆਲ ਤੁਸੀਂ ਸੈਟੀਸਫਾਈ ਹੋ ਜਾਂ ਕੋਈ ਤੁਹਾਨੂੰ ਇੰਪਰੂਵ ਕਰਨਾ ਚਾਹੀਦਾ?
ਬਹੁਤ ਵਧੀਆ ਜੀ, ਬਹੁਤ ਵਧੀਆ। ਨਾ ਨਾ, ਬਹੁਤ ਕਿਰਪਾ ਆ ਮਹਾਰਾਜ ਦੀ, ਚੜ੍ਹਦੀ ਕਲਾ ਜੀ। ਬਹੁਤ ਵਧੀਆ ਲੱਗਾ ਤੁਹਾਡੇ ਨਾਲ ਡੀਲ।
ਤੇ ਫੋਨ ਤੁਹਾਨੂੰ ਵੇਚਣ ਦੇ ਬਾਅਦ ਵੀ ਚੱਕਿਆ ਜਾਂ ਖਾਲੀ ਪਹਿਲਾਂ ਚੱਕਦੇ ਸੀ?
ਨਹੀਂ ਨਹੀਂ, ਵਧੀਆ ਵਧੀਆ। ਟਾਈਮ ਟੂ ਟਾਈਮ ਜਦੋਂ ਵੀ ਕਾਲ ਕਰੀਦੀ ਸੀਗੀ, ਰਿਸੀਵ ਕਰਦੇ ਸੀਗੇ।
ਹਾਂ,
ਮੈਸੇਜ ਕਰ ਦੇਣਾ ਜੇ ਬਿਜ਼ੀ ਆ ਤੇ ਮੈਸੇਜ ਕਰ ਦੇਣਾ ਵੀ ਤੁਸੀਂ ਦੱਸ ਦਿਓ।
ਸਭ ਤੋਂ ਵੱਡਾ ਜਿਹੜਾ ਸਾਨੂੰ ਪ੍ਰੋਬਲਮ ਆਉਂਦੀ ਨਾ, ਜਦੋਂ ਅਸੀਂ ਕੋਈ ਚੀਜ਼ ਲੈਂਦੇ ਆ, ਇੱਕ ਵਾਰੀ ਲੈ ਲਈ, ਉਹਦੇ ਬਾਅਦ ਫੋਨ ਨਹੀਂ ਚੱਕਦੇ।
ਹਾਂਜੀ, ਨਹੀਂ, ਸਹੀ ਆ, ਸਹੀ ਆ, ਇੱਦਾਂ
ਅਸੀਂ ਮੇਕ ਸ਼ੋਰ ਕਰਦੇ ਹਾਂ ਪਹਿਲਾਂ ਫੋਨ ਚੱਕੀ ਨਾ ਚੱਕੀ, ਬਾਅਦ ਚ ਜ਼ਰੂਰ ਚੱਕਣਾ।
ਨਹੀਂ, ਸਹੀ ਆ ਜੀ ਗੱਲ। ਹਾਂਜੀ ਹਾਂਜੀ, ਚਲੋ ਵਧੀਆ ਆ।
ਹਾਂ ਹਾਂ, ਠੀਕ ਹੈ ਜੀ। ਤੇ ਲਾਸਟ ਆਪਣਾ ਆਪਣੇ ਸੁਣਨ ਵਾਲਿਆਂ ਨੂੰ ਰਿਕਮੈਂਡ ਕਰੋਗੇ U S A truck sale ਤੋਂ ਟਰੱਕ ਬਾਏ ਕਰਨਾ?
ਹਾਂਜੀ, ਜਿੱਦਾਂ ਕਿ ਹੁਣ ਮੇਰੀ ਨਵੀਂ ਜਰਨੀ ਆ ਹਨਾ, ਵੀ ਟਰੱਕ ਲਿਆ ਆ ਤੇ ਆਪਾਂ ਵੇਖਣਾ ਵੀ ਹੁਣ ਕਿੱਦਾਂ ਪ੍ਰੋਫਿਟ ਹੁੰਦਾ ਹੈ ਹਨਾ, ਵੀ ਚੱਲਾਂਗੇ ਹੁਣ ਫੇਰ ਹੀ ਆਪਾਂ ਉਸ ਡਰਾਈਵਰ ਤੋਂ ਤਾਂ ਜ਼ਿਆਦਾ ਹੀ ਹੋਏਗਾ, ਉਹ ਤੇ ਉਮੀਦ ਆ।
ਭਾਈ ਡਰਾਈਵਰ ਤੋਂ ਜ਼ਿਆਦਾ ਹੀ ਹੋਣਾ, ਤੇ ਪਲੱਸ ਤੁਹਾਡਾ ਇੱਕ ਚੈਪਟਰ ਖੁੱਲ ਗਿਆ।
ਹਾਂਜੀ, ਖੁੱਲ ਗਿਆ। ਹਾਂਜੀ
ਇਹ ਡਰਾਈਵਰ ਤੇ ਤੁਸੀਂ ਸੀਨੀਅਰ ਡਰਾਈਵਰ ਬਣ ਜਾਓਗੇ ਪਰ ਓਨਰ ਨਹੀਂ ਬਣੋਗੇ।
ਹਾਂਜੀ, ਆਉਂਦਾ ਨਹੀਂ,
ਓਨਰ ਵਾਸਤੇ ਇੱਕ ਵਾਰੀ ਕੀ ਕਹਿੰਦੇ, ਗੋਲੀ ਖਾਣੀ ਪੈਣੀ ਹੈਗੀ ਤੇ ਕੜਵੀ, ਪਰ ਖਾਣੀ ਪੈਣੀ।
ਖਾਣੀ ਪੈਣੀ, ਖਾਣੀ ਪੈਣੀ। ਸਹੀ ਹੈ ਜੀ, ਸਹੀ ਹੈ। ਹਾਂਜੀ ਹਾਂਜੀ, ਸਹੀ ਹੈ ਜੀ, ਸਹੀ ਹੈ।
ਹਾਂ
ਜਿੱਦਾਂ ਆਪਾਂ ਦੂਜਿਆਂ ਦੇ ਨਾਲ ਮਿਹਨਤ ਕਰਦੇ ਹਾਂ, ਆਪਣੇ ਟਰੱਕ ਤੇ ਕਰਾਂਗੇ ਤੇ ਵਧੀਆ ਹੀ ਹੋਏਗਾ ਹਨਾ। ਜੇ ਉਹ ਵੀ ਪੈਸੇ ਚਾਰ ਬਣਾਉਂਦੇ ਰਹੇ ਡਰਾਈਵਰ ਰੱਖ ਕੇ, ਤੇ ਆਪਾਂ ਵੀ ਬਣਾਵਾਂਗੇ ਹੀ ਹਨਾ, ਐਡੀ ਵੀ ਨਹੀਂ ਗੱਲ ਹੈਗੀ।
ਹਾਂ ਹਾਂ ਹਾਂ
ਸੋ ਵਧੀਆ ਆ ਜੀ, ਕਿਰਪਾ।
ਤੇ ਮੋਸਟ ਪ੍ਰੋਬਬਲੀ ਤੁਸੀਂ ਚਾਂਸ ਵੀ ਦਿਓਗੇ ਆਪਣੇ ਫਰੈਂਡਸ ਨੂੰ ਕਿ ਉਹ ਤੁਹਾਡੇ ਨਾਲ ਜੁੜਨ ਤੇ ਤੁਹਾਡੇ ਨਾਲ ਟਰੱਕ ਲੈਣ ਤੇ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂ
ਹੁਣ ਮੈਂ ਇਸ ਲਾਈਨ ਦੇ ਵਿੱਚ ਆਇਆ ਆ, ਥੋੜਾ ਐਕਸਪੀਰੀਅੰਸ ਲਵਾਂਗਾ ਤੇ ਉਹਨਾਂ ਨੂੰ ਰੈਕਮੈਂਡ ਕਰੂੰਗਾ ਵੀ ਤੁਸੀਂ ਵੀ ਲਓ ਹਨਾ।
ਹਾਂ ਹਾਂ ਹਾਂ
ਹਾਂ, ਵੀ ਸਾਰਿਆਂ ਨੂੰ ਕਹੂੰਗਾ ਵੀ ਕਰੋ ਜਿੰਨਾ ਵੀ ਹੋ ਸਕਦਾ, ਆਪਣਾ ਬਿਜ਼ਨਸ ਖੁਦ ਕਰੋ।
ਹਾਂ
ਕਿਸੇ ਨੂੰ ਕਮਾ ਕੇ ਦੇਣ ਨਾਲੋਂ ਚੰਗੀ ਗੱਲ ਹੈ ਕਿਸੇ ਦੇ ਤਰਲੇ ਕੱਢਣ ਨਾਲੋਂ ਵੀ ਪੈਸੇ ਮੰਗਣੇ ਕੰਮ ਕਰਕੇ ਵੀ, ਇਹਨੂੰ ਚੰਗਾ ਤੁਸੀਂ ਆਪਣਾ ਥੋੜਾ ਪੈਸਾ ਲਾ ਕੇ ਤੇ ਟਰੱਕ ਟਰੁੱਕ ਲੈ ਕੇ ਤੇ ਆਪਣਾ ਬਿਜ਼ਨਸ ਖੁਦ ਕਰੋ, ਨਾਲੇ ਤੁਹਾਨੂੰ ਵੀ ਪਤਾ ਲੱਗੂ ਮਾਰਕੀਟ ਕੀ ਚੱਲ ਰਹੀ ਹੈ।
ਹਾਂ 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 thank you so much ਭਾਜੀ।
ਸਹੀ ਹੈ ਨਹੀਂ ਜੀ? ਹਾਂਜੀ, so
ਤੇ ਬਾਕੀ ਸਾਡੇ ਜਿਹੜੇ ਪ੍ਰੇਅਰ ਨੇ ਤੁਹਾਡੇ ਨਾਲ ਨੇ, ਤੁਸੀਂ ਕਾਮਯਾਬ ਹੋਗੇ ਤੇ ਅਸੀਂ ਕਾਮਯਾਬ ਹਾਂ।
ਬਿਲਕੁਲ ਜੀ, ਬਿਲਕੁਲ
ਜੇ ਤੁਸੀਂ ਹੋਰ ਟਰੱਕ ਲੋਗੇ ਤਾਂ ਮੋਸਟ ਪ੍ਰੋਬਬਲੀ ਸਾਨੂੰ ਤੁਸੀਂ ਚਾਂਸ ਦਿਓਗੇ ਟਰੱਕ ਲੈਣ।
ਸਹੀ ਹੈ ਜੀ, ਕਿਰਪਾ ਆ।
ਠੀਕ ਹੈ, thank you so much Gurshan ਜੀ।
ਚਲੋ ਚੰਗਾ ਜੀ, ਚੰਗਾ ਜੀ।